ਇਹੀ ਗੱਲ।
50,000 ਨਾਲ ਜਿੱਤੇ ਨਾ, 50 ਤੋਂ ਵੱਧ ਹੀ ਜਿੱਤੇ।
ਹਾਂਜੀ ਸਰ। ਸਰ, ਅੱਜ ਜਿੱਦਾਂ ਕਿ ਇਲੈਕਸ਼ਨ ਵੋਟਾਂ ਦਾ ਸਰ ਰੁਝਾਨ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਭਾਰਤ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਆ, ਜਿਸ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਐਡਵਾਂਸ ਵਿੱਚ ਵਧਾਈਆਂ। ਤੇ ਦੂਸਰਾ, ਅੱਜ ਗਿਣਤੀ ਸਟਾਰਟ ਹੋਣ ਲੱਗੀ ਆ ਤੇ ਸਾਡੇ ਸਾਰੇ ਜਿੰਨੇ ਵਰਕਰ ਸਾਹਿਬਾਨ ਆ ਸਾਰੇ, ਉਹ ਅੱਜ ਅੰਦਰ ਗਿਣਤੀ ਵਿੱਚ ਪਹੁੰਚ ਗਏ। ਅਸੀਂ ਉਹਨਾਂ ਨੂੰ ਉੱਥੋਂ ਆਈਡੀ ਕਾਰਡ ਦੇ ਕੇ ਤੇ ਤੋਰ ਕੇ ਹਟੇ ਹਾਂ ਹਾਲੇ ਹੁਣੇ ਹੀ। ਤੇ ਸਾਨੂੰ ਆਸ ਆ ਵੀ ਅਸੀਂ ਸਰਦਾਰ ਮਨਜੀਤ ਸਿੰਘ ਮੰਨਾ ਜੀ ਇੱਥੋਂ ਖਡੂਰ ਸਾਹਿਬ ਲੋਕ ਸਭਾ ਤੋਂ ਬਹੁਤ ਵੱਡੀ ਜਿਹੜੀ ਲੀਡ ਦੇ ਨਾਲ ਜਿੱਤਣਗੇ ਅਤੇ ਭਾਰਤੀ ਜਨਤਾ ਪਾਰਟੀ ਦਾ ਝੰਡਾ ਆ ਉਹ ਐ ਲਹਿਰਾਏਗਾ। ਔਰ ਜਿਹੜੇ ਸਾਡੇ ਪੰਜਾਬ ਦੇ ਵਿੱਚ ਵੀ ਸਾਡੇ ਬੀਜੇਪੀ ਉਹ ਸੈਕੰਡ ਪਾਰਟੀ ਜਿਹੜੀ ਹੈ ਮੇਰੇ ਖਿਆਲ ਦੇ ਨਾਲ ਉਹ ਹੋ ਕੇ ਉੱਭਰੇਗੀ, ਜਿਸ ਦੇ ਨਾਲ ਕਿ 27 ਵਿੱਚ ਅਸੀਂ 2027 ਦੇ ਵਿੱਚ ਜਿਹੜੀ ਸਰਕਾਰ ਹੈ ਪੰਜਾਬ 'ਚ, ਉਹ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਵਾਂਗੇ।
ਸਰ, 400 ਦਾ ਨਾਅਰਾ ਸਰ, ਇਸ ਸੰਬੰਧੀ ਕੀ ਕਹਿਣਾ?
400 ਦਾ ਨਾਅਰਾ ਤਾਂ ਮੋਦੀ ਜੀ ਨੇ ਕਹਿ ਦਿੱਤਾ ਵੀ ਇਹਨਾਂ ਨੂੰ ਵਿਪਕਸ਼ ਨੂੰ ਇੱਕ ਪਾਇਆ ਸੀਗਾ ਉਹਦੇ ਵਿੱਚ ਭੰਬਲ ਭੂਸੇ ਵਿੱਚ ਵੀ ਉਹਨਾਂ ਨੂੰ ਵਿਪਕਸ਼ ਕਹਿੰਦਾ ਵੀ 400 ਪਾਰ ਨਾ ਕਦੇ ਕਰ ਜਾਣ, 400 ਪਾਰ ਨਾ ਕਦੇ ਕਰ ਜਾਣ। 400 ਪਾਰ ਤਾਂ ਹੀ ਸਾਡੀ ਤਾਂ ਹੋ ਗਈ ਆ। ਸੋ ਇਸ ਕਰਕੇ ਸਾਡੇ ਮਾਨਯੋਗ ਮੋਦੀ ਜੀ ਬੜੇ ਦੂਰ ਅੰਦੇਸ਼ੀ, ਸੂਝਵਾਨ, ਕੀ ਸਿਫਤ ਕਰੀਏ ਆਪਾਂ ਉਹਨਾਂ ਦੀ ਕਿ ਉਹ ਜਿਹੜੇ ਆ ਉਹ ਵਿਰੋਧੀਆਂ ਨੂੰ ਪਟਕਾ ਦੇਣ ਵਿੱਚ ਕਾਮਯਾਬ ਰਹਿੰਦੇ ਹਮੇਸ਼ਾ।
ਠੀਕ ਜੀ। ਹਾਂਜੀ ਭਾਈ, ਜਿੱਦਾਂ ਕਿ ਅੱਜ ਇਲੈਕਸ਼ਨ ਦੇ ਵੋਟਾਂ ਦਾ ਰੁਝਾਨ ਆ ਰਿਹਾ ਸਰ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ। ਜਿਹੜੇ ਇਲੈਕਸ਼ਨ ਦੇ ਰੁਝਾਨ ਆ ਰਹੇ ਨੇ, ਦੇਖੋ ਜੀ, ਹੁਣ 1-1.5 ਘੰਟੇ ਤੱਕ ਰੁਝਾਨ ਆਉਣੇ ਕਲੀਅਰ ਹੋ ਜਾਣਗੇ ਤੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿੱਦਾਂ ਦੀ ਲਹਿਰ ਸੀਗੀ, ਜੋ ਵੇਵ ਬਣੀ ਸੀਗੀ ਤੇ ਜੋ ਇੱਕ ਝੰਡੇ ਥੱਲੇ ਲੋਕ ਇਕੱਠੇ ਹੋਏ ਸੀ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ, ਤੇ ਸਾਨੂੰ ਉਮੀਦ ਹੈ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੱਡੀ ਲੀਡ ਦੇ ਨਾਲ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਜਿੱਤ ਪ੍ਰਾਪਤ ਕਰਨਗੇ।
ਸਰ, ਜਿੱਦਾਂ ਕਿ ਖਡੂਰ ਸਾਹਿਬ ਵੱਲ ਸੁਣਨ ਤਾਂ ਆਇਆ ਵਾ ਅੰਮ੍ਰਿਤਪਾਲ ਜੀ ਅੱਗੇ ਜਾ ਰਹੇ ਨੇ, ਇਸ ਸੰਬੰਧੀ?
ਦੇਖੋ ਜੀ, ਹਜੇ ਤਾਂ ਇਲੈਕਸ਼ਨ ਦੀ ਜਿਹੜੀ ਹੈਗੀ ਕਾਊਂਟਿੰਗ ਸ਼ੁਰੂ ਨਹੀਂ ਹੋਈ ਵੋਟਾਂ ਦੀ, ਪਰ ਜਿਹੜਾ ਰੁਝਾਨ ਸੀਗਾ, ਜਿਹੜੀ ਵੇਵ ਬਣੀ ਸੀ, ਉਹਦੇ ਅਨੁਸਾਰ ਤਾਂ ਅਸੀਂ ਇਹ ਮੰਨ ਰਹੇ ਹਾਂ ਕਿ ਘੱਟ ਤੋਂ ਘੱਟ 4, 4.5 ਲੱਖ ਦੀ ਲੀਡ ਦੇ ਨਾਲ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰੀ ਵਿਨਰ ਸਾਬਤ ਹੋਣਗੇ।
ਸਰ, ਜਿੱਦਾਂ ਇਹਨਾਂ ਦੀ ਮੰਨ ਲਓ ਜਿੱਦਾਂ ਇਹ ਅੰਮ੍ਰਿਤਪਾਲ ਜੀ ਜਿੱਤ ਰਹੇ ਆ, ਲੋਕਾਂ ਦੇ ਜਿਹੜੇ ਵਾਅਦੇ ਆ ਸਰ ਪੂਰੇ ਕੀਤੇ ਜਾਣਗੇ?
ਦੇਖੋ ਜੀ, ਬਿਲਕੁਲ ਬਿਲਕੁਲ ਜੀ। ਜੋ ਵੀ ਸਾਡੀਆਂ ਅਸੀਂ ਗੱਲ ਕਰ ਰਹੇ ਹਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਹਰ ਇੱਕ ਧਰਮ ਨੂੰ, ਹਰ ਇੱਕ ਕਮਿਊਨਿਟੀ ਨੂੰ ਪਹਿਲ ਦੇ ਆਧਾਰ ਦੇ ਉੱਤੇ ਜੋ ਵੀ ਉਹਨਾਂ ਦੇ ਮਸਲੇ ਹੁੰਦੇ ਸੀ, ਉਹ ਹੱਲ ਕਰਵਾਏ ਜਾਂਦੇ ਸੀ। ਉਸੇ ਰਾਜਨੀਤੀ ਤਰਜ਼ ਦੇ ਉੱਤੇ ਜਿੰਨੇ ਵੀ ਵਾਅਦੇ ਅਸੀਂ ਕਰਕੇ ਆਏ ਹਾਂ ਜਾਂ ਸਾਡਾ ਚੋਣ ਮੈਨੀਫੈਸਟੋ ਸੀਗਾ, ਉਹਦੇ ਅਨੁਸਾਰ ਅਸੀਂ ਕੰਮ ਕਰਾਂਗੇ।
ਠੀਕ।
ਧੰਨਵਾਦ।